ਆ ਪਿੱਛੇ ਜਦੋਂ ਕਿਸਾਨ ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਸੀ ਤੁਹਾਡਾ ਇੱਕ ਮੁਲਾਜ਼ਮ ਪੁਲਿਸ ਦਾ ਇੱਕ ਮੁਲਾਜ਼ਮ ਸਿੱਧਾ ਇੱਕ ਬੇਟੀ ਦੇ ਇੱਕ ਭੈਣ ਦੇ ਇੱਕ ਮਾਤਾ ਦੇ ਥੱਪੜ ਮਾਰਦਾ ਹੈ ਔਰ ਦੁਨੀਆਂ ਦੇ ਉੱਤੇ ਕੋਈ ਇਹੋ ਜਿਹਾ ਫੁੱਟਾ ਜਿਹਾ ਫੋਨ ਨਹੀਂ ਹੋਣਾ ਜਿਹਦੇ ਤੇ ਉਹ ਵੀਡੀਓ ਵਾਇਰਲ ਹੋ ਕੇ ਪੰਚੀ ਨਾ ਹੋਵੇ ਸਾਰੇ ਤੁਸੀਂ ਵੀ ਦੇਖੀ ਹੋਣੀ ਹੈ ਕੀ ਕਾਰਵਾਈ ਕੀਤੀ ਉਹਦੇ ਖਿਲਾਫ ਕਿ ਤੈਨੂੰ ਕਿਹੜੇ ਫਿਰ ਇਹ ਜਿਹੜੀਆਂ ਇਹ ਧੱਕੇਸ਼ਾਹੀਆਂ ਇਹ ਧੱਕੇਸ਼ਾਹੀਆਂ ਦੇ ਖਿਲਾਫ ਜੇ ਬਾਬਾ ਬਾਲਾ ਚਰਨੀ ਲੱਗਣਾ ਲੋਕ ਉੱਠਣਗੇ ਲੋਕ ਉੱਠ ਰਹੇ ਨੇ ਆ ਸਰਕਾਰ ਨੇ ਹਰਾਨਾ ਲੋਕ ਡੋਬਣ ਦੀ ਕੋਸ਼ਿਸ਼ ਕੀਤੀ ਹੈ ਨਾ ਉਸ ਬੰਦੇ ਨੇ ਕਿਸੇ ਦਾ ਆਧਾਰ ਕਾਰਡ ਲੈ ਕੇ ਟਰਾਲੀ ਚੋਰੀ ਕੀਤੀ ਕਢਵਾ ਕੇ ਲੈ ਕੇ ਗਿਆ ਧੋਖੇ ਦੇ ਨਾਲ ਉਦੋਂ ਤਾਂ ਨਹੀਂ ਇਹ ਪ੍ਰਸ਼ਾਸਨ ਨੇ ਲਿਖਿਆ ਕਿ ਇਸ ਬੰਦੇ ਨੇ ਪ੍ਰਸ਼ਾਸਨ ਨੂੰ ਧੋਖਾ ਦਿੱਤਾ ਉੱਥੇ ਉਹ ਤਾਂ ਰਾਵਾਂ ਕਿਉਂ ਨਹੀਂ ਲੱਗੀਆਂ ਡੀਐਸਪੀ ਨਾਬਾ ਦੇ ਧਰਨਾ ਲਾਉਣ ਵਾਸਤੇ ਗਏ ਕਿਸਾਨਾਂ ਦੇ ਨਾਲ ਜੋ ਉੱਥੇ ਹੋਇਆ ਤੇ ਜਿਹੜੀ ਉਸ ਏਰੀਏ ਨੂੰ ਕਵਰ ਕਰਦੇ ਨੇ ਡੀਐਸਪੀ ਮੈਡਮ ਵਿਭਾ ਜੀ ਉਹ ਇਹ ਬਹੁਤ ਰੌਲਾ ਪਾ ਰਹੇ ਨੇ ਕਿ ਮੇਰੀ ਯੂਨੀਫਾਰਮ ਨੂੰ ਹੱਤ ਪਾਇਆ ਮੇਰੇ ਜੂੜੇ ਨੂੰ ਹੱਤ ਪਾਇਆ ਵੈਸੇ ਠੀਕ ਹੈ ਪੰਜਾਬੀ ਸਿੱਖ ਕੌਮ ਕਦੇ ਕਿਸੇ ਬੇਟੀ ਦੇ ਉੱਤੇ ਕਿਸੇ ਧੀ ਦੇ ਉੱਤੇ ਹੱਥ ਨਹੀਂ ਚੱਕਦੇ। ਔਰ ਅਸੀਂ ਬਹੁਤ ਵਾਰੀ ਇਹੋ ਜਿਹੇ ਚਾਂਸ ਆਏ ਹੋਣਗੇ ਜਦੋਂ ਸਾਡੇ ਮੂਹਰੇਲੇ ਪਾਸੇ ਪੁਲਿਸ ਸਾਡੇ ਮੂਹਰੇਲੇ ਪਾਸੇ ਜਦੋਂ ਲੜਕੀਆਂ ਦੀ ਫੌਜ ਬਣਾ ਕੇ ਇੱਕ ਲਾਈਨ ਬਣਾ ਕੇ ਠਲਦੀ ਹੁੰਦੀ ਹੈ। ਲੜਕੀਆਂ ਦੀ। ਉਹ ਕਿਉਂ ਠਲਦੀ ਆ ਭਲਾ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬੀਆਂ ਦੀ ਫਿਤਰਤ ਕੀ ਹੈ। ਇਹ ਛੇਤੀ ਕਿਸੇ ਲੜਕੀ ਨੂੰ ਹੱਥ ਨਹੀਂ ਲਾਉਂਦੇ। ਤੇ ਵੀ ਬਾਏ ਮੰਨਣ ਚ ਨਹੀਂ ਆਉਂਦਾ ਕਿ ਤੇਰੇ ਜੋੜੇ ਨੂੰ ਹੱਥ ਪਾਇਆ ਹੋਵੇਗਾ। ਐਡੇ ਵੱਡੇ ਰਤਬੇ ਦੇ ਵਿੱਚ ਐਡੇ ਵੱਡੇ ਰਤਬੇ ਵਾਲੇ ਅਧਿਕਾਰੀ ਨੂੰ ਮੈਨੂੰ ਲੱਗਦਾ ਝੂਠ ਨਹੀਂ ਬੋਲਣਾ ਚਾਹੀਦਾ ਔਰ ਮੈਂ ਅਗਲੀ ਗੱਲ ਇਹ ਕਹਣੀ ਚਾਹਣਾ ਸਰਕਾਰਾਂ ਦੀ ਪੁਸ਼ਤਪਨਾਈ ਇੰਨੀ ਨਹੀਂ ਕਰੀਦੀ ਜਿੰਨੀ ਅੱਜ ਕਰ ਰਹੇ ਹੋ ਧਰਨਾ ਉਖੜਿਆ ਸਰਕਾਰ ਨੇ ਕਿਸਾਨਾਂ ਨੂੰ ਗੱਲਬਾਤ ਲਈ ਸੱਦਾ ਦੇ ਕੇ ਗ੍ਰਿਫਤਾਰ ਕੀਤਾ ਔਰ ਉਹ ਤੁਸੀਂ ਕਿਉਂ ਗ੍ਰਿਫਤਾਰ ਕੀਤਾ ਉਹਦੋਂ ਕਿੱਥੇ ਸੀ ਜ਼ਮੀਰ ਕਿਉਂ ਨਾ ਕਿਸੇ ਅਧਿਕਾਰੀ ਨੇ ਗੱਲ ਕਹੀ ਕਿ ਭਾਈ ਗੱਲਬਾਤ ਲਈ ਸੱਦਾ ਦਿੱਤਾ ਤੇ ਗ੍ਰਿਫਤਾਰ ਕਿਉਂ ਕੀਏ ਉਦੋਂ ਕਿੱਥੇ ਸੀ ਕਾਨੂੰਨ ਕਿੱਥੇ ਸੀ ਨਿਯਮ ਔਰ ਮਗਰੋਂ ਮੈਂ ਵੀ ਕਹ ਦਿਆਂ ਕਿ ਧਰਨਿਆਂ ਦੇ ਜਿਹੜੀਆਂ ਬੀਬੀਆਂ ਸੀ ਸਾਡੀਆਂ ਵੀ ਧੀਆਂ ਸਾਡੀਆਂ ਵੀ ਪੈਣਾ ਸਾਡੀਆਂ ਵੀ ਮਾਤਾ ਮਾਂ ਧਰਨੇ ਤੇ ਸੀ ਜਿਨ੍ਹਾਂ ਨੂੰ ਪੁਲਿਸ ਨੇ ਇੰਨੀ ਭੱਦੀ ਸ਼ਬਦਾਵਲੀ ਬੋਲੀ ਉਹਨਾਂ ਲਈ ਤੇ ਸੁਣੀ ਨਹੀਂ ਜਾ ਸਕਦੀ ਇਹ ਹਾਲਾਤ ਹੈ ਮੈਂ ਕੱਲਾ ਇਹਨਾਂ ਨਹੀਂ ਇਥੋਂ ਦੀ ਗੱਲ ਨਹੀਂ ਕਰਦਾ ਆ ਸਾਡੀਆਂ ਲੜਕੀਆਂ ਨੇ ਜੇ ਟੀਚਰ ਲੜਕੀਆਂ ਕਿਤੇ ਧਰਨੇ ਦਿੰਦੀਆਂ ਕੋਈ ਪ੍ਰੋਟੈਸਟ ਕਰਦੀਆਂ ਆਪਣੀ ਮੰਗ ਨੂੰ ਲੈ ਕੇ ਉਹਨਾਂ ਲੜਕੀਆਂ ਨੂੰ ਕਿਸ ਤਰੀਕੇ ਦੇ ਨਾਲ ਪੁਲਿਸ ਉਹਨਾਂ ਦੀ ਗੁੱਤਾਂ ਫੜ ਕੇ ਖਿੱਚਦੀ ਆ ਉਹਨਾਂ ਦੇ ਜੁੰਡੇ ਪੱਟ ਕੇ ਖਿੱਚਦੀ ਆ ਉਦੋਂ ਬੀਬਾ ਨਹੀਂ ਯਾਦ ਹੁੰਦਾ ਕਿ ਇੱਕ ਧੀ ਦੇ ਜੁੰਡੇ ਕਿਉਂ ਪੱਟੇ ਜਾ ਰਹੇ ਆ ਆ ਪਿੱਛੇ ਜਦੋਂ ਕਿਸਾਨ ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਸੀ ਤੁਹਾਡਾ ਇੱਕ ਮੁਲਾਜ਼ਮ ਪੁਲਿਸ ਦਾ ਇੱਕ ਮੁਲਾਜ਼ਮ ਸਿੱਧਾ ਇੱਕ ਬੇਟੀ ਦੇ ਇੱਕ ਭੈਣ ਦੇ ਇੱਕ ਮਾਤਾ ਦੇ ਥੱਪੜ ਮਾਰਦਾ ਹੈ ਔਰ ਦੁਨੀਆ ਦੇ ਉੱਤੇ ਕੋਈ ਇਹੋ ਜਿਹਾ ਫੋਨ ਨਹੀਂ ਹੋਣਾ ਜਿਹਦੇ ਤੇ ਉਹ ਵੀਡੀਓ ਵਾਇਰਲ ਹੋ ਕੇ ਪਹੁੰਚੀ ਨਾ ਹੋਵੇ ਸਾਰੇ ਤੁਸੀਂ ਵੀ ਦੇਖੀ ਹੋਣੀ ਐ ਕੀ ਕਾਰਵਾਈ ਕੀਤੀ ਉਹਦੇ ਖਿਲਾਫ ਕਿ ਤੈਨੂੰ ਕਿਹੜੇ ਰਾਈਟ ਦੇਤਾ ਉਸ ਬੀਬੀ ਦਾ ਥੱਪੜ ਮਾਰਨ ਦਾ ਪਰ ਮੈਂ ਫੇਰ ਕਹਿਣਾ ਹੈ ਕਿ ਥੱਪੜ ਅਸੀਂ ਮਾਰਦੇ ਨਹੀਂ ਤੇ ਮਾਰਨਾ ਵੀ ਨਹੀਂ ਚਾਹੀਦਾ ਅਸੀਂ ਹਰ ਧੀ ਦੀ ਕਦਰ ਕਰਦੇ ਤਾਂ ਕਰਨੀ ਚਾਹੀਦੀ ਹੈ ਸਵਾਲ ਇਸ ਗੱਲ ਦਾ ਹੈ ਕਿ ਬਈ ਤੁਹਾਡੇ ਹੀ ਪੁਲਿਸ ਅਫਸਰਾਂ ਤੋਂ ਪੁਲਿਸ ਮੁਲਾਜ਼ਮਾਂ ਤੋਂ ਟਰਾਲੀਆਂ ਚੋਰੀ ਕੀਤੀਆਂ ਮੀਆਂ ਧੋਖੇ ਨਾਲ ਟਰਾਲੀਆਂ ਲੈ ਕੇ ਗਏ ਵੇ ਉਹ ਫੜੀਆਂ ਗਈਆਂ ਕੀ ਕਾਰਵਾਈ ਕੀਤੀ ਪੁਲਿਸ ਨੇ ਉਹਦੇ ਖਿਲਾਫ ਉਸ ਬੰਦੇ ਨੇ ਕਿਸੇ ਦਾ ਆਧਾਰ ਕਾਰਡ ਲੈ ਕੇ ਟਰਾਲੀ ਚੋਰੀ ਕੀਤੀ ਕਰਵਾ ਕੇ ਲੈ ਕੇ ਗਿਆ ਧੋਖੇ ਦੇ ਨਾਲ ਉਹਦੋਂ ਤਾਂ ਨਹੀਂ ਇਹ ਪ੍ਰਸ਼ਾਸਨ ਨੇ ਲਿਖਿਆ ਕਿ ਇਸ ਬੰਦੇ ਨੇ ਪ੍ਰਸ਼ਾਸਨ ਨੂੰ ਧੋਖਾ ਦਿੱਤਾ ਉੱਥੇ ਉਹ ਤਾਂ ਰਾਵਾਂ ਕਿਉਂ ਨਹੀਂ ਲਗੀਆਂ ਅਗਲੀ ਮੈਂ ਗੱਲ ਇਹ ਕਹਿਣੀ ਚਾਹਣਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦੇ ਰਿਸ਼ਤੇਦਾਰਾਂ ਦੇ ਕੋਲੋਂ ਸਮਾਨ ਫੜਿਆ ਗਿਆ ਇਹ ਜਿਹੜਾ ਨੰਬੇ ਵਾਲਾ ਰੋਲਾ ਪੈ ਰਿਹਾ ਹੈ ਇੱਕ ਬੀਬੀ ਆ ਜਿਹੜੀ ਉਸ ਏਰੀਏ ਦੀ ਪ੍ਰਧਾਨ ਹੈ ਐਮਸੀ ਆ ਸ਼ਾਇਦ ਉਹਦਾ ਹਸਬੰਡ ਹੈ ਉਹ ਜਿਹਦੇ ਕੋਲੋਂ ਇਹ ਸਮਾਨ ਫੜਿਆ ਗਿਆ ਹੈ ਹੁਣ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਲੋਕਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਖੁਦੋ ਖੁੰਡੀ ਖੜਾਈ ਫਿਰੋ ਇਹ ਕਿੰਨਾ ਚਿਰ ਲੋਕ ਬਰਦਾਸ਼ਤ ਕਰਨਗੇ ਸਾਡਾ ਸਮਾਨ ਹੈ ਸਾਡਾ ਸਮਾਨ ਚੋਰੀ ਹੋਇਆ ਹੈ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰਾਂ ਤੋਂ ਫੜਿਆ ਜਾ ਰਿਹਾ ਹੈ ਤੇ ਤੁਸੀਂ ਇੰਨੀ ਪੁਸ਼ਤ ਪਣਾਈ ਕਰੋਗੇ ਕਿ ਤੁਸੀਂ ਝੂਠ ਤੇ ਉਤਰਿਆਵਾਂਗੇ ਆਪਾਂ ਬੀਬਾ ਜੀ ਇਹ ਗੱਲਾਂ ਸ਼ੁਭਾ ਨਹੀਂ ਪਉਂਦੀਆਂ ਇਹ ਠੀਕ ਨਹੀਂ ਐ ਔਰ ਉਲਟਾ ਤੁਸੀਂ ਕਿਸਾਨਾਂ ਦੇ ਸਿਰ ਪਾੜਨ ਦੀ ਗੱਲ ਕੀਤੀ ਐ ਕਿਸਾਨ ਕੁੱਟੇ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਤੁਹਾਡੀ ਜ਼ਿੰਮੇਵਾਰੀ ਬੰਦੀ ਐ ਕਿ ਕਿਸਾਨਾਂ ਦੀ ਗੱਲ ਸੁਣੋ ਤੁਸੀਂ ਕਿਸਾਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੇ ਨਾਲ ਹੱਥੋ ਪਾਈ ਹੋ ਰਹੇ ਹੋ ਉਹਨਾਂ ਨੂੰ ਕੁੱਟਮਾਰ ਕਰ ਰਹੇ ਹੋ ਬੀਬਾ ਕਹਿੰਦੀ ਐ ਕਹਿੰਦੀ ਮੈਂ ਕਿਹਾ ਸੀ ਮੈਂ ਜਾਣਾ ਮੈਨੂੰ ਕੰਮ ਐ ਬੀਬਾ ਜੀ ਸਾਡਾ ਜ਼ਿੰਦਗੀ ਦਾ ਤਜਰਬਾ ਹੋ ਗਿਆ 40 42 ਸਾਲ ਹੋ ਗਏ ਇਹੀ ਕੰਮ ਕਰਦੇ ਆ ਨੂੰ ਹਾਂ ਹੀ ਕਹਿ ਕੇ ਜਾਂਦੇ ਹੁੰਦੇ ਅਫਸਰ ਜੀ ਤੁਹਾਡਾ ਦਫਤਰ ਹੈ ਤੁਹਾਡੇ ਦਫਤਰ ਦੇ ਮੂਹਰੇ ਧਰਨਾ ਦੇ ਕੇ ਬੈਠਿਆ ਹੈ ਉਹਨਾਂ ਨੂੰ ਸੈਟੀਸਫਾਈ ਕੀਤੇ ਬਿਨਾ ਤੁਹਾਡਾ ਜਾਣ ਦਾ ਫਰਜ਼ ਹੀ ਨਹੀਂ ਬੰਦਾ ਸੀ ਤੁਹਾਡਾ ਸਭੋ ਫਰਜ਼ੇ ਬੰਦਾ ਸੀ ਕਿ ਜੇ ਤੁਹਾਡੇ ਤੋਂ ਸੈਟੀਸਫਾਈ ਨਹੀਂ ਕੀਤੇ ਜਾ ਰਹੇ ਸੀ ਤੇ ਆਪਣੇ ਸੀਨੀਅਰਸ ਨੂੰ ਬੁਲਾਉਂਦੇ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਾਉਂਦੇ ਉਹਨਾਂ ਤੋਂ ਸੈਟੀਸਫੈਕਸ਼ਨ ਕਰਵਾਉਂਦੇ ਉਹਨਾਂ ਦੀ ਔਰ ਸੈਟੀਸਫੈਕਸ਼ਨ ਕਰਵਾਉਣ ਦੀ ਬਜਾਏ ਤੁਸੀਂ ਉਤੋਂ ਨਿਕਲਣ ਦੀ ਕੋਸ਼ਿਸ਼ ਕੀਤੀ ਇਹ ਅਕਸਰ ਹੀ ਹੁੰਦਾ ਅਸੀਂ ਜਾਣਦੇ ਆ ਸਾਨੂੰ ਪਤਾ ਹੈ ਹਮੇਸ਼ਾ ਅਫਸਰੇ ਭਾਂਗਾ ਭਾੜਾ ਕੇ ਨਿਕਲਦੇ ਹੁੰਦੇ ਆ ਲੋ ਜੀ ਮੈਨੂੰ ਕੰਮ ਪੈ ਗਿਆ ਮੈਨੂੰ ਬੁਲਾਇਆ ਆ ਜੀ ਸਾਹਬ ਨੇ ਮੈਂ ਚੱਕ ਜਾ ਕੇ ਤੇ ਮੈਂ ਮੁੜਾਂਗਾ ਮੁੜ ਕੇ ਕਦੇ ਨਾ ਪੱਤ ਮੁੜਾਂ ਨਾ ਟੁਣੀਆਂ ਮੁੜ ਕੇ ਵੀ ਆਉਂਦਾ ਹੀ ਨਹੀਂ ਕਿਸਾਨ ਵਿਚਾਰੇ ਬੈਠੇ ਰਹਿੰਦੇ ਆ ਇਹ ਸਾਡਾ ਐਕਸਪੀਰੀਅੰਸ ਹੋ ਗਿਆ ਸਾਡਾ ਤਜਰਬਾ ਹੋ ਗਿਆ ਤੁਸੀਂ ਸਾਡੇ ਨਾਲੇ ਕਰਦੇ ਹੋ ਤਾਂ ਹੀ ਨੀ ਤੁਹਾਨੂੰ ਉੱਥੋਂ ਉਹਨਾਂ ਨੇ ਜਾਣ ਦਿੱਤਾ ਹੋਣਾ ਸੋ ਇਸ ਕਰਕੇ ਮੈਂ ਬੇਨਤੀ ਕਰਨਾ ਜਾਂਦੀ ਨਿੰਦਣਯੋਗ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਸਹੀ ਤਰੀਕਾ ਇਹ ਆ ਕਿ ਜਿੰਨਾ ਮਾਲ ਚੋਰੀ ਕੀਤਾ ਹੈ ਤੁਹਾਡੇ ਅਫਸਰ ਹੁੰਦਾ ਸਾਹਬ ਹੋਵੇ ਤੁਹਾਡੇ ਮੁਲਾਜ਼ਮ ਸਾਡਾ ਇੱਕ ਪੁਲਿਸ ਮੁਲਾਜ਼ਮ ਟਰਾਲੀ ਖਨੋਰੀ ਬਾਰਡਰ ਤੋਂ ਟਰਾਲੀ ਲੈ ਕੇ ਗਿਆ ਥਾਣੇ 'ਚੋਂ ਔਰ ਕਿਸੇ ਹੋਰ ਆਦਮੀ ਦਾ ਚੱਕ ਕੇ ਉਹਨੇ ਅਧਾਰ ਕਾਰ ਲਾਇਆ ਔਰ ਅੱਜ ਤੱਕ ਉਸ ਬੰਦੇ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਮੈਨੇ ਉਸ ਬੰਦੇ ਉਹਨਾਂ ਵਿਚਾਰੇ ਮਾਲਕਾਂ ਨੂੰ ਟਰਾਲੀ ਤੱਕ ਨਹੀਂ ਦਿੱਤੀ ਜਾ ਰਹੀ ਮੁੜ ਕੇ ਇੰਨੇ ਪਰੇਸ਼ਾਨ ਕੀਤੇ ਜਾ ਰਹੇ ਨੇ ਤਾਂ ਫਿਰ ਇਹ ਜਿਹੜੀਆਂ ਇਹ ਧੱਕੇਸ਼ਾਹੀਆਂ ਇਹ ਧੱਕੇਸ਼ਾਹੀਆਂ ਦੇ ਖਿਲਾਫ ਜਿਬਾ ਬਾਲਾ ਚਰਨੀ ਲੱਗਣਾ ਲੋਕ ਉੱਠਣਗੇ ਲੋਕ ਉੱਠ ਰਹੇ ਨੇ ਆ ਸਰਕਾਰ ਨੇ ਹਰਾਣਾ ਲੋਕ ਡੋਬੰਦੀ ਕੋਸ਼ਿਸ਼ ਕੀਤੀ ਹੈ ਨਾ लोग ये कहंदे ਤੁਹਾਨੂੰ ਵੀਡੀਓਜ਼ ਮਿਲ ਜਾਣਗੀਆਂ ਵੀ ਬਾਜੀ ਇਹ ਕਹਿੰਦਿਆਂ ਦੀ ਅੱਗੇ ਅਸੀਂ ਕੋਈ ਪ੍ਰਵਾਹ ਨਹੀਂ ਕਰਦੇ ਸਰਕਾਰ ਤੋਂ ਅਸੀਂ ਕੁਝ ਨਹੀਂ ਮੰਗਦੇ ਸਰਕਾਰ ਤੋਂ ਸਾਡੇ ਭਰਾ ਜਿਉਂਦੇ ਰਹਿਣ ਸਾਡਾ ਪੰਜਾਬ ਸਾਡਾ ਹਰਿਆਣਾ ਸਾਡਾ ਯੂਪੀ ਸਾਡਾ ਰਾਜਸਥਾਨ ਸਾਡਾ ਮਧ ਪ੍ਰਦੇਸ਼ ਜਿਉਂਦਾ ਰਵੇ ਜਿਹੜੇ ਸਾਡੇ ਲਈ ਮਾਹੌਲਾਰੀ ਖੜੇ ਨਹੀਂ ਆਉਂ ਤੁਹਾਡੀ ਮਦਦ ਕਰਦੇ ਆ ਦੇਖੋ ਆਕੇ ਮੇਲੇ ਲੱਗੇ ਹੋਏ ਨੇ ਜਿੱਤੇ ਰੇਤਾ ਭਰਿਆ ਹੋ ਰੇਤੇ ਨੂੰ ਮਤਲਬ ਕੱਢਣ ਵਾਸਤੇ ਇਹ ਲੋਕਾਂ ਦੇ ਅੰਦਰ ਸਰਕਾਰ ਦੀ ਬੇਰੁਖੀ ਦੇ ਖਿਲਾਫ ਇੱਕ ਗੁੱਸਾ ਭੜਕ ਰਿਹਾ ਹੈ ਇਹੋ ਜਿਹੇ ਧੱਕੇਸ਼ਾਹੀਆਂ ਬਰਦਾਸ਼ਤ ਨਹੀਂ ਕਰਨਗੀਆਂ ਪਬਲਿਕ ਨਹੀਂ برداشت ਕਰੇਗੀ ਸੋ ਇਹਦੇ ਤੋਂ ਬਾਜ ਜਾਵੇ ਸਰਕਾਰ ਔਰ ਉਸ ਸੰਵਿਧਾਨ ਦੇ ਖਿਲਾਫ ਬੰਦੀ ਕਾਰਵਾਈ ਕਰਨੀ ਬੰਦੀ ਕਾਰਵਾਈ ਕਰੇ ਰਤਿੰਦਰ ਜੋ ਘਟਨਾ ਜਿਹੜੀ ਇਹਨੂੰ ਤੁਸੀਂ ਅੱਜ ਅੰਜਾਮ ਦਿੱਤਾ ਕਿਸਾਨਾਂ ਦੇ ਉੱਤੇ ਵਿਚਾਰਿਆਂ ਦੇ ਲਾਠੀ ਚਾਰਜ ਕੀਤਾ ਹੈ ਕੁੱਟਮਾਰ ਕੀਤੀ ਹੈ ਰੇਂਦਾ ਬੀਬਾ ਇਹ ਕਹਿੰਦੀ ਆ ਉਹਦਾ ਉਹਦੀ ਵਰਡਿੰਗ ਸੁਣੋ ਤੁਹਾਡੀ ਬੀਬਾ ਜੀ ਤੁਸੀਂ ਬੋਲ ਕਿਸ ਤਰੀਕੇ ਨਾਲ ਰਹੇ ਹੋ ਕਿੰਨਾ ਗੁੱਸੇ 'ਚ ਬੋਲ ਰਹੇ ਹੋ ਤੁਸੀਂ ਇਸ ਤਰ੍ਹਾਂ ਬੋਲ ਰਹੇ ਜਿਵੇਂ ਬਦਲਾ ਲੈਣਾ ਹੁੰਦਾ ਹੈ ਇਸ ਤਰ੍ਹਾਂ ਬੋਲ ਰਹੇ ਹੋ ਤੁਸੀਂ ਜਿਵੇਂ ਲੜ ਰਹੇ ਹੋ ਨਿਓ ਤੁਸੀਂ ਤਾਂ ਉੱਤੇ ਅਫਸਰ ਨਜ਼ਰ ਹੀ ਨਹੀਂ ਆ ਤੁਸੀਂ ਲੱਗ ਨਹੀਂ ਰਹੇ ਵੀ ਤੁਸੀਂ ਅਫਸਰ ਹੋ ਆਪੇ ਤੋਂ ਬਾਹਰ ਹੋਇਖ ਰਹੇ ਹੋ ਬੀਬਾ ਇਹ ਵੀ ਅਫਸ ਸੋ ਇਹ ਗੱਲਾਂ ਜਿਹੜੀਆਂ ਕਰਨੀਆਂ ਐ ਠੀਕ ਨਹੀਂ ਐ ਨਾ ਪੰਜਾਬ ਲਈ ਠੀਕ ਐ ਨਾ ਪਬਲਿਕਲੀ ਠੀਕ ਐ ਨਾ ਸਰਕਾਰ ਲਈ ਠੀਕ ਐ ਤੇ ਨਾ ਪ੍ਰਸ਼ਾਸਨ ਲਈ ਠੀਕ ਐ ਸੋ ਆਪ ਦੀ ਇਸ ਬੋਲੀ ਨੂੰ ਇਸ ਗੱਲਬਾਤ ਨੂੰ ਸਾਰੇ ਨੂੰ ਸੁਧਾਰੋ ਔਰ ਉਥੋਂ ਦੇ ਅਧਿਕਾਰੇ ਸੀਨੀਅਰ ਅਧਿਕਾਰੀਆਂ ਨੂੰ ਮੇਰੀ ਬੇਨਤੀ ਆ ਕਿ ਬਣਦੀ ਕਾਰਵਾਈ ਉਸ ਬੰਦੇ ਦੇ ਖਿਲਾਫ ਕਰੋ ਤਾਂ ਕਿ ਇਹ ਗੱਲ ਦਾ ਟਿਕਾਹ ਹੋਵੇ ਧੰਨਵਾਦ